ਆਏ ਦਿਨਾਂ ਦੇ ਵਿੱਚ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੀ ਪੂਰਨ ਤੌਰ ਤੇ ਖੜਕੀ ਹੋਈ ਦਿਖਾਈ ਦੇ ਰਹੀ ਹੈ ਤੇ ਹੁਣ ਫਿਰ ਤੋਂ ਜਿਹੜਾ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਪਲਟਵਾਰ ਸ਼ੁਰੂ ਕਰ ਦਿੱਤੇ ਨੇ ਤੇ ਜਿਸ ਤੋਂ ਬਾਅਦ ਹੁਣ ਕੁਲਤਾਰ ਸੰਧਵਾਂ ਨੂੰ ਲੈ ਕੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕੁਲਤਾਰ ਸੰਧਵਾਂ ਦੇ ਵੱਲੋਂ ਨਕਲੀ ਅਕਾਲੀ ਬਣਨ ਦੇ ਡਰਾਮੇ ਕੀਤੇ ਜਾਂਦੇ ਨੇ ਤੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਵਾਲਿਆਂ ਨੇ ਹਮੇਸ਼ਾ ਹੀ ਸਿੱਖਾਂ ਦੀ ਗੱਲ ਕਰੀ ਹੈ ਤੇ ਤੁਸੀਂ ਕੀ ਕੀਤਾ? ਤੇ ਤੁਸੀਂ ਹਮੇਸ਼ਾ ਹੀ ਦਿੱਲੀ ਵਾਲਿਆਂ ਨੂੰ ਸਪੋਰਟ ਕੀਤਾ ਹੈ। ਤੇ ਜਿਸ ਤੋਂ ਬਾਅਦ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਸਿੱਖਾਂ ਦੇ ਉੱਤੇ NSA ਲਗਾ ਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੀ ਜਿਹੜਾ ਕਿ ਦਵਿੰਦਰਪਾਲ ਭੁੱਲਰ ਨੂੰ ਲੈ ਕੇ ਜਿਹੜਾ ਕਿ ਉਹਨਾਂ ਦੀ ਜਿਹੜੀ ਕਿ ਫਾਈਲ ਆ ਰੱਦ ਕਰ ਦਿੱਤੀ ਤੇ ਜਿਸ ਤੋਂ ਬਾਅਦ ਸਿੱਖਾਂ ਦੇ ਹੱਕ ਦੇ ਵਿੱਚ ਫਿਰ ਤੋਂ ਅਕਾਲੀ ਦਲ ਵਾਲੇ ਆਏ ਨੇ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਕੁਲਤਾਰ ਸੰਧਵਾਂ ਅੱਜ ਬੇਸ਼ੱਕ ਡਰਾਮਾ ਕਰ ਰਹੇ ਨੇ ਕਿ ਅਸੀਂ ਅਕਾਲੀ ਹਾਂ, ਪਰੰਤੂ ਉਹ ਹਮੇਸ਼ਾ ਹੀ ਸਪੋਰਟ ਦਿੱਲੀ ਵਾਲਿਆਂ ਨੂੰ ਕਰਦੇ ਨੇ। ਤੇ ਜਿਸ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਪੀਕਰ ਦੇ ਉੱਤੇ ਪਲਟਵਾਰ ਜਿਹੜਾ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਕੀਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਰਬਜੀਤ ਸਿੰਘ ਝਿੰਜਰ ਦਾ ਹੋਰ ਕੀ ਕਹਿਣਾ।
ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਇੱਕ Video ਦੇਖ ਰਿਹਾ ਮੈਂ, ਜਿਹਦੇ ਵਿੱਚ ਕਹਿੰਦਾ ਕਿ ਮੈਂ ਅਸਲੀ ਅਕਾਲੀ ਹਾਂ। ਸੰਧਵਾਂ ਸਾਹਿਬ, ਤੁਹਾਨੂੰ ਪੰਜਾਬ ਦੇ ਸਿੱਖ ਨੌਜਵਾਨ ਪੁੱਛਣਾ ਚਾਹੁੰਦੇ ਨੇ ਖਾਸ ਕਰਕੇ ਕਿ ਤੁਸੀਂ ਉਂਗਲੀ ਖੜੀ ਕਰਕੇ ਤਾਂ ਕਹਿ ਦਿਆ ਕਿ ਮੈਂ ਬਾਕੀ ਅਕਾਲੀ ਨਹੀਂ ਹੈਗੇ, ਪਰ ਇਹ ਗੱਲ ਦੱਸੋ, ਜਦੋਂ ਗੁਰੂ ਸਾਹਿਬ ਦੇ ਬਖਸ਼ੇ ਹੋਏ ਪੰਜ ਕਕਾਰਾਂ ਵਿੱਚੋਂ ਦਾੜਾ ਸਾਹਿਬ ਤੇ ਕੇਸਾਂ ਤੇ ਪੰਜਾਬ ਦਾ ਹੰਕਾਰੀ ਤੇ ਸ਼ਰਾਬੀ ਮੁੱਖ ਮੰਤਰੀ ਵਿਧਾਨ ਸਭਾ ਦੇ ਵਿੱਚ ਟਿੱਪਣੀ ਕਰ ਰਿਹਾ ਸੀ, ਮਜ਼ਾਕ ਉਡਾ ਰਿਹਾ ਸੀ ਇਸ ਦਾੜ੍ਹੇ ਦਾ, ਤੁਸੀਂ ਉੱਥੇ ਉੱਚੀ ਸੀਟ ਤੇ ਬੈਠੇ ਸੀ, ਉਦੋਂ ਤੁਹਾਡੀ ਜ਼ਬਾਨ ਕਿਉਂ ਨਹੀਂ ਚੱਲੀ? ਇਹ ਪੰਜਾਬ ਦੇ ਹੁਣ ਨੌਜਵਾਨ ਤੁਹਾਨੂੰ ਪੁੱਛਣਗੇ ਕਿ ਉਦੋਂ ਤੁਹਾਡਾ ਅਕਾਲੀਪਣਾ ਜਿਹੜਾ ਅੰਦਰ ਬੈਠਾ ਸੀ ਉਹ ਕਿੱਥੇ ਸੀ? ਜਦੋਂ ਪੰਜਾਬ ਦਾ ਪਾਣੀ ਲੁੱਟ ਕੇ ਦਿੱਲੀ ਵਾਲੇ ਲੈ ਕੇ ਜਾ ਰਹੇ ਨੇ ਤੇ ਤੁਹਾਡੇ ਬਣਾਏ ਹੋਏ ਰਾਜ ਸਭਾ ਮੈਂਬਰ ਜਿਹੜੇ ਤੁਹਾਡੇ ਹਰਿਆਣੇ ਵਾਲੇ, ਉਹਨਾਂ ਨੂੰ ਤੁਹਾਡੀ ਪਾਰਟੀ ਟਿਕਟਾਂ ਤੱਕ ਦਿੰਦੀ ਹੈ ਤੇ ਹਰਿਆਣੇ ਦੇ ਚਾਰਜ ਲਾ ਕੇ ਰੱਖਦੀ ਹੈ ਤੇ ਕਹਿੰਦੇ ਨੇ ਕਿ ਅਸੀਂ ਪਾਣੀ ਕੱਲਾ ਕੱਲਾ ਹਰਿਆਣੇ ਵਿੱਚ ਖੇਤ ਤੱਕ ਪਹੁੰਚਾ ਦਿਆਂਗੇ, ਉਦੋਂ ਤੁਹਾਡਾ ਅਕਾਲੀਪਣਾ ਕਿੱਥੇ ਸੀ? ਕਿਉਂਕਿ ਅਕਾਲੀਆਂ ਦਾ ਮਤਲਬ ਹੈ ਪੰਥ, ਪੰਜਾਬ ਤੇ ਪੰਜਾਬੀ ਦੇ ਹੱਕਾਂ ਦੀ ਪਹਿਰੇਦਾਰੀ ਕਰਨੀ। ਤੇ ਤੁਸੀਂ ਕੋਈ ਇੱਕ ਗੱਲ ਦੱਸੋ ਜਿਹੜੀ ਤੁਸੀਂ ਦਿੱਲੀ ਦੇ ਅੱਗੇ ਲੰਬੀ ਪੈ ਕੇ, ਭਗਵੰਤ ਮਾਨ ਹੰਕਾਰੀ ਮੁੱਖ ਮੰਤਰੀ ਦੇ ਥੱਲੇ ਪੈ ਕੇ ਤੁਸੀਂ ਕਿਸੇ ਗੱਲ ਦਾ ਵਿਰੋਧ ਕੀਤਾ ਹੋਵੇ। ਵੱਡੇ ਤੁਸੀਂ ਅਕਾਲੀ, ਜਦੋਂ ਤੁਹਾਡਾ ਅਕਾਲੀਪਣਾ ਸੀ ਤਾਂ ਤੁਸੀਂ ਦਿੱਲੀ ਦੀ ਕਿਹੜੀ ਗੱਲ ਦਾ ਵਿਰੋਧ ਕੀਤਾ? ਜਦੋਂ ਨੌਜਵਾਨਾਂ ਤੇ NSA ਲਾਇਆ ਜਾ ਰਿਹਾ ਸੀ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਸੀ, ਸਿੱਖਾਂ ਦੀ ਸਿਰਮੌਰ ਸੰਸਥਾ ਜਿਹਨੂੰ ਸਾਡੇ ਬਜ਼ੁਰਗਾਂ ਨੇ ਖੂਨ ਡੋਲ੍ਹ ਕੇ ਬਣਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਦੋਂ ਉਹਨੂੰ ਤੋੜ ਕੇ ਵੱਖਰੀ ਹਰਿਆਣਾ ਕਮੇਟੀ ਬਣਾਈ ਗਈ, ਉਦੋਂ ਤੁਹਾਡਾ ਖੂਨ ਕਿਉਂ ਨਹੀਂ ਖੌਲਿਆ? ਉਦੋਂ ਤੁਹਾਡਾ ਅਕਾਲੀਪਣਾ ਕਿੱਥੇ ਸੀ? ਸੋ ਇਸ ਲਈ ਤੁਸੀਂ ਨਕਲੀ, ਮੈਂ ਸਮਝਦਾ ਕਿ ਅਕਾਲੀ ਜਿਹੜਾ ਪਣਾ ਦਿਖਾਇਆ, ਲੱਖ ਲਾਹਨਤ ਤੁਹਾਡੇ ਇਹੋ ਜਿਹੇ ਅਕਾਲੀਪਣ ਤੇ, ਕਿ ਜਿਹੜਾ ਤੁਹਾਡਾ ਦਿੱਲੀ ਅੱਗੇ ਤੁਸੀਂ ਆਪਣੀਆਂ ਕੁਰਸੀਆਂ ਨੂੰ ਬਚਾਉਣ ਲਈ ਦਿੱਲੀ ਦੇ ਤਲਵੇ ਚੱਟ ਰਹੇ ਹੋ ਤੇ ਤੁਹਾਡੀ ਜ਼ਮੀਰ ਨਹੀਂ ਜਾਗ ਰਹੀ, ਤੇ ਤੁਸੀਂ ਉੱਥੇ ਚਮਚੀ ਮਾਰ ਲਈ ਦਿੱਲੀ ਦੀ ਤੇ ਭਗਵੰਤ ਮਾਨ ਦੀ ਕਹਿ ਰਹੇ ਹੋ ਕਿ ਮੈਂ ਵੱਡਾ ਅਕਾਲੀ। ਹੋਰ ਬਹੁਤ ਗੱਲਾਂ ਨੇ। ਨਸ਼ੇ ਵਾਲੀ ਮਾਮਲੇ ਦੇ ਵਿੱਚ ਤੁਹਾਡੀ ਸਰਕਾਰ ਕਹਿੰਦੀ ਸੀ ਕਿ 4 ਹਫ਼ਤੇ ਬੰਦ ਕਰ ਦਿਆਂਗੇ। ਦੱਸੋ, ਦੱਸੋ ਹੁਣ, ਜੇ ਵੱਡੇ ਅਕਾਲੀ ਹੋ ਤਾਂ ਸੱਚ ਬੋਲੋ ਕਿ ਪੰਜਾਬ ਦੇ ਚੱਪੇ ਚੱਪੇ ਤੇ ਨਸ਼ਾ ਵਿਕ ਰਿਹਾ। ਦੱਸੋ ਪੰਜਾਬ ਦੇ ਵਿੱਚ ਗੈਂਗਸਟਰ ਵੱਧ ਗਿਆ ਕਿ ਕਿਵੇਂ ਫਿਰੌਤੀਆਂ ਲਈਆਂ ਜਾ ਰਹੀਆਂ ਨੇ। ਦੱਸੋ ਪੰਜਾਬ ਦੇ ਵਿੱਚ ਕਿਵੇਂ ਬੇਰੁਜ਼ਗਾਰੀ ਵੱਧ ਗਈ ਆ। ਦੱਸੋ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਮਤਲਬ ਹੈ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰਨੀ। 40 ਕਰੋੜ ਤੋਂ 800 ਕਰੋੜ ਇਸ਼ਤਿਹਾਰਬਾਜ਼ੀ ਦੇ ਪੈਸੇ ਕਰਕੇ ਟਰੱਕ ਭਰ ਭਰ ਕੇ ਪੈਸਿਆਂ ਦੇ ਦਿੱਲੀ ਨੂੰ ਜਾ ਰਹੇ ਨੇ, ਪਰ ਤੁਹਾਡੀ ਜ਼ਮੀਰ ਨਹੀਂ ਜਾਗ ਰਹੀ, ਅਕਾਲੀਪਣਾ ਨਹੀਂ ਜਾਗ ਰਿਹਾ। ਜਿਹੜਾ ਤੁਸੀਂ ਕਹਿੰਦੇ ਹੋ ਮੈਂ ਅੰਦਰੋਂ ਅਕਾਲੀ ਹਾਂ, ਇਹ ਅੰਦਰੋਂ ਉੱਪਰੋਂ ਥੱਲਿਓਂ ਕੋਈ ਅਕਾਲੀ ਨਹੀਂ ਹੁੰਦਾ। ਅਕਾਲੀ ਹੁੰਦਾ ਹਿੱਕ ਠੋਕ ਕੇ। ਤੇ ਅਕਾਲੀ ਦਲ ਦਾ ਮਤਲਬ ਹੈ ਪੰਥ, ਪੰਜਾਬ ਤੇ ਪੰਜਾਬੀ ਦੇ ਹੱਕਾਂ ਦੀ ਪਹਿਰੇਦਾਰੀ ਕਰਨੀ, ਤੇ ਤੁਸੀਂ ਉਹਦੇ ਲਈ 1% ਵੀ ਕਦੇ ਪਹਿਰੇਦਾਰੀ ਨਹੀਂ ਕੀਤੀ, ਉਲਟਾ ਦਿੱਲੀ ਅੱਗੇ ਲੰਬਾ ਪਏ ਹੋ। ਸੋ ਇਸ ਲਈ ਇਹ ਪੰਜਾਬ ਦੇ ਨੌਜਵਾਨ ਤੁਹਾਨੂੰ ਹੁਣ ਕੱਲੇ ਕੱਲੇ ਜਵਾਬ ਦੇ ਰਹੇ ਨੇ, ਤੁਹਾਡੇ ਕੈਂਡੀਡੇਟਾਂ ਨੂੰ ਜਵਾਬ ਦੇ ਰਹੇ ਨੇ, ਤੁਹਾਡੇ ਐਮਐਲਏ ਨੂੰ ਪਿੰਡਾਂ 'ਚ ਲੋਕ ਵੜਨ ਨਹੀਂ ਦੇ ਰਹੇ, ਜਿਹੜਾ ਝੂਠ ਬੋਲ ਕੇ ਤੁਸੀਂ ਬਦਲਾਅ ਦਾ ਨਾਅਰਾ ਲਾ ਕੇ ਪੰਜਾਬ ਵਿੱਚ ਆਏ ਹੋ। ਇਸ ਲਈ ਇਹ ਤੁਹਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਦੱਸੀਆਂ ਨੇ ਕਿ ਅਕਾਲੀ ਦਲ ਦਾ ਮਤਲਬ ਕੀ ਆ। ਅਕਾਲੀ ਦਲ ਦਾ ਮਤਲਬ ਝੂਠ ਬੋਲਣਾ ਨਹੀਂ। ਅਕਾਲੀ ਦਲ ਨੇ ਕਦੇ ਸਰਕਾਰ ਬਣਾਈ ਆ, ਜੋ ਕਿਹਾ ਉਹ ਕਰਕੇ ਦਿਖਾਇਆ, ਤੇ ਜੋ ਕਹਿਣਗੇ ਉਹ ਕਰਕੇ ਦਿਖਾਉਣਗੇ। ਤੁਹਾਡੇ ਵਾਂਗ ਝੂਠ ਬੋਲ ਕੇ ਸਰਕਾਰ ਨਹੀਂ ਬਣਾਉਣਗੇ। ਇਸ ਲਈ ਤੁਹਾਡੇ ਆਹ ਝੂਠੇ ਨਕਲੀ ਅਕਾਲੀ ਪਣੇ ਨੂੰ ਲੱਖ ਲਾਹਨਤ। ਤੁਹਾਡੇ ਵੱਡੇ ਅਕਾਲੀ ਪਣੇ ਦੀਆਂ ਹੋਰ ਦੋ ਗੱਲਾਂ ਦੱਸਣੀਆਂ ਚਾਹੁੰਦਾ। ਜਿਹੜਾ ਤੁਹਾਡੇ ਜ਼ਮੀਰ ਨਹੀਂ ਜਾਗੀ, ਥੱਲੇ ਥੋੜਾ ਤੁਸੀਂ ਕਹਿੰਦੇ ਹੋ ਕਿ ਅੰਦਰੋਂ ਅਕਾਲੀਪਣ ਨਹੀਂ ਜਾਗਿਆ। ਬਹਿਬਲ ਕਲਾਂ ਗੋਲੀ ਕਾਂਡ ਜਿਹੜੇ ਵਿੱਚ ਤੁਸੀਂ 1.5 ਮਹੀਨੇ ਦਾ ਸਮਾਂ ਲੈ ਕੇ ਆਏ ਸੀ ਕਿ 1.5 ਮਹੀਨੇ 'ਚ ਮੈਂ ਇਨਸਾਫ ਦੇ ਦੂੰ, 2 ਸਾਲ 'ਚ ਕੋਈ ਇਨਸਾਫ ਦਿੱਤਾ? ਉਲਟਾ ਤੁਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਸਿਆਸਤ ਕੀਤੀ ਤੇ ਲੱਖ ਲਾਹਨਤ ਤੁਹਾਡੇ ਇਹੋ ਜਿਹੇ ਜ਼ਮੀਰ ਤੇ। ਉੱਥੇ ਸੁਲਤਾਨਪੁਰ ਲੋਧੀ ਦੇ ਵਿੱਚ ਤੁਹਾਡੀ ਸਰਕਾਰ ਦੇ ਆਰਡਰਾਂ ਤੇ, ਤੁਹਾਡੇ ਐਸਐਸਪੀ ਦੇ ਆਰਡਰਾਂ ਤੇ ਸਵੇਰੇ ਉੱਥੇ 2 ਵਜੇ ਪੁਲਿਸ ਗੁਰਦੁਆਰਾ ਸਾਹਿਬ ਦੇ ਅੰਦਰ ਵੜ ਕੇ ਬੂਟਾਂ ਸਮੇਤ ਗੋਲੀਆਂ ਚਲਾਉਂਦੀ ਆ, ਸ੍ਰੀ ਅਖੰਡ ਪਾਠ ਸਾਹਿਬ ਨੂੰ ਖੰਡਿਤ ਕਰਦੀ ਆ, ਪਰ ਤੁਹਾਡੀ ਆਵਾਜ਼ ਨਹੀਂ ਨਿਕਲਦੀ। ਇਸ ਲਈ ਇਹ ਨਕਲੀ ਜਿਹੜਾ ਅਕਾਲੀਪਣਾ ਹੈ, ਇਹ ਤੁਹਾਨੂੰ ਮਹਿੰਗਾ ਪੈਣਾ, ਕਿਉਂਕਿ ਅਸਲੀ ਅਕਾਲੀ ਦਲ ਦਾ ਮਤਲਬ ਪਹਿਰੇਦਾਰੀ ਕਰਨੀ ਆ, ਪੰਥ ਦੇ ਜਿਹੜੇ ਮੁੱਦੇ ਨੇ, ਪੰਥ ਦੀਆਂ ਜਿਹੜੀਆਂ ਗੱਲਾਂ ਦੀ ਪਹਿਰੇਦਾਰੀ ਕਰਨੀ ਪੈਣੀ ਆ। ਬੰਦੀ ਸਿੰਘਾਂ ਲਈ ਤੁਹਾਡੀ ਆਵਾਜ਼ ਨਹੀਂ ਨਿਕਲਦੀ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਤੁਹਾਡੇ ਸੁਪਰੀਮੋ ਕੇਜਰੀਵਾਲ ਦੇ ਟੇਬਲ ਤੇ ਪਈ ਰਹੀ, ਪਰ ਤੁਸੀਂ ਕਦੇ ਆਵਾਜ਼ ਚੱਕੀ ਕਿ ਉਹ ਸਾਈਨ ਕਰੋ ਤੇ ਭੁੱਲਰ ਸਾਹਿਬ ਨੂੰ ਰਿਹਾ ਕਰੋ? ਨਹੀਂ। ਇਹ ਜਿਹੜੇ ਤੁਸੀਂ ਇਹ ਡਰਾਮੇ ਕਰਦੇ ਹੋ, ਚੱਲਣੇ ਨਹੀਂ, ਤੇ ਤੁਹਾਨੂੰ ਹਰ ਪੰਜਾਬ ਦੇ ਮੋੜ ਤੇ ਇਹ ਜਵਾਬ ਪੰਜਾਬੀਆਂ ਨੂੰ ਦੇਣਾ ਪੈਣਾ, ਪੰਥ ਨੂੰ ਦੇਣਾ ਪੈਣਾ। ਜਿਹੜੀ ਤੁਸੀਂ ਝੂਠ ਬੋਲ ਕੇ ਸਰਕਾਰ ਬਣਾਈ ਹੈ, ਇਹਦਾ ਜਿਹੜਾ ਤੁਹਾਨੂੰ ਭੁਗਤਣਾ ਵੀ ਪੈਣਾ, ਕਿਉਂਕਿ ਪੰਜਾਬੀ ਭੋਲੇ ਭਾਲੇ ਨੇ। ਜੇ ਉਹ ਗੱਲਾਂ ਦੇ ਵਿੱਚ ਆ ਕੇ ਤੁਹਾਨੂੰ ਗੱਦੀ ਤੇ ਬਿਠਾ ਸਕਦੇ ਨੇ, ਤਾਂ ਗੱਦੀ ਤੇ ਲਾਹ ਕੇ ਤੁਹਾਨੂੰ ਥੱਲੇ ਵੀ ਸੁੱਟ ਸਕਦੇ ਨੇ।